ਕਰਨਾ ਕੋਈ ਗੱਲ ਨਹੀਂ, ਕਰੀ ਜਾਣ।
ਕਰੋ ਕੀ ਗੱਲ ਕੋਈ ਤੁਸੀਂ ਲੋਕਾਂ ਦੇ ਕਿਹੜੀ ਗੱਲ ਵਾ, ਕਰੀ ਜਾਣ ਜਿੰਨੇ ਗੱਲ ਕਰਨੀ ਆ।
ਸੰਦੀਪ ਕਰੀਏ ਕੀ ਹੁਣ? ਉਧਰ ਜਾਵਾਂ ਮੋਕੇ ਭਾਈ ਘਰ, ਮੁਖਤਿਆਰ ਭਾਈ ਕਵਾਂ ਕਿ ਮੁਖੇ ਭਾਈ? ਸੰਦੀਪ, ਜੇ ਮੁਖਤਿਆਰ ਭਾਈ ਘਰ ਜਾਵਾਂ, ਉਹ ਵੀ ਚੱਜ ਨਾਲ ਬੋਲਦੇ ਨਹੀਂ ਆ ਹੁਣ।
one.
ਮੈਨੂੰ ਫੇਰ ਚੇਤਾ ਭੁੱਲ ਗਿਆ ਮੈਂ ਸਟਾਰਟ ਕਿੱਥੋਂ ਕਰਨਾ।
ਤੁਸੀਂ ਇੱਥੋਂ ਸ਼ੁਰੂ ਕਰੋ। one.
ਇਹੋ ਜਿਹੇ ਪਰਮੀਤ ਦਲਜੀਤ ਨੇ ਪਹਿਲੇ ਧਿਆਨ ਤੇ ਰੱਖਿਆ ਹੁੰਦਾ ਨਾ ਤਾਈ ਜੀ।
ਤਾਈ ਜੀ ਨੂੰ ਪਹਿਲਾਂ ਕਿੱਥੇ ਪੁੱਛਦੇ ਸੀ, ਜਦੋਂ ਪਤਾ ਲੱਗਾ ਵੀ ਜੋਤ ਦੇ ਨਾਲ ਸਭ ਕੁਝ ਕਰ ਦੇਣਾ ਤੇ ਉਦੋਂ ਇਹ ਦਵਾਈ ਲੈਣ ਚੱਲ ਪਏ ਵੀ ਚੱਲ ਤਾਈ ਮੰਮੀ ਦਾ ਖਿਆਲ ਰੱਖਾਂਗੇ ਤੇ
ਕਿ ਲੋਕੀ ਸੱਚੀਆਂ ਗੱਲਾਂ ਕਰਨ ਡੇ ਆ ਬਸ।
ਹੁਣ ਜੋਤ ਵਿਚਾਰੀ ਵੱਲ ਵੇਖੋ, ਉਹਨੇ ਭੋਗ ਤੱਕ ਰਹਿਣਾ ਸੀ।
ਤੇ ਕਿੱਥੇ ਲੱਗਦਾ ਹੁੰਦਾ।
ਆਵਾਂਗੇ ਦਲਜੀਤ, ਟਾਈਮ ਹੀ ਨਹੀਂ ਲੱਗਣ ਡਿਆ।
ਦਲਜੀਤ ਕਹਤਾ ਹੈਗੀ ਆ।
ਨਾ
ਬੋਲੋ ਕੀ ਬੋਲ।
ਇਹ ਤੁਹਾਨੂੰ ਪਹਿਲਾਂ ਸੋਚਣਾ ਚਾਹੀਦਾ ਸੀ।
ਇਹ ਤੇਰੀ ਗੱਲ ਹੈਗੀ, ਪਰ ਜਦੋਂ ਭਾਈ
ਨਹੀਂ ਬਹੁਤ ਤੂੰ ਗਲਤ ਕੀਤਾ, ਪਰ ਚਲੋ ਕੋਈ ਗੱਲ ਨਹੀਂ, ਹੁਣ ਡੋਲਿਆਂ ਬੇਰਾਂ ਦਾ ਇਹ ਆਏਗੀ।
ਸਾਂਭ ਕੇ ਦੱਸੋ ਵੀ ਆਪਾਂ ਘਰ ਚਲਾ ਸਕਦੇ ਹਾਂ।
ਉਹ ਚਲੋ ਘਰ ਤੇ ਅਸੀਂ ਸਾਂਭਣੀ ਡਏ ਆ।
ਲੈ।
ਘਰ ਤੇ ਅਸੀਂ ਸਾਂਭਣੀ ਡਏ ਆ, ਗਾਂ ਸਾਂਭਣਾ ਹੀ ਪੈਣਾ ਸਾਨੂੰ, ਇਕੱਲੇ ਰਹਿ ਗਏ ਹੁਣ।
ਹੁਣ ਕੀ ਕਰੀਏ ਹੁਣ? ਜਿੰਨੇ ਜੋਗਾ ਹੈਗਾ ਮੈਂ ਦਵਾਈ ਦਵਾਉਂਦਾ ਰਿਹਾ ਵਾਂ, ਇੰਨਾ ਗਲਤ ਵੀ ਨਹੀਂ ਕੀਤਾ ਮੈਂ, ਇੰਨਾ ਇੱਥੋਂ ਕਰਨਾ। ਚਲੋ।
two one.
ਇਹ ਹੈ ਕਿੱਥੋਂ?
ਮੇਰਾ ਕਹਿਣਾ
two one.
ਉਹ ਕਰਨਾ ਕੀ ਆ ਦਲਜੀਤ?
ਠੀਕ ਹੈ।
ਕਰੋ ਫੋਨ ਹੁਣ, ਕੀ ਕਹਿੰਦੀ ਆ ਸੁਣ ਲਓ ਉਹਦੀਆਂ ਵੀ।
ਕੱਟ ਦੇ ਮਾੜਾ, ਮੈਨੂੰ ਨੰਬਰ ਪਤਾ ਨਹੀਂ।
ਇੱਥੋਂ।
ਹੈਲੋ ਹੈਲੋ, ਤੇ ਪੈਲੀ ਦੇ ਲਾਲਚ ਚ ਮਾਂ ਨੂੰ ਹੀ ਮਾਰ ਦਿੱਤਾ।
ਸੰਦੀਪ ਕਹਤਾ ਕੱਟੇ ਮੁੜੇ ਸੰਦੀਪ।
ਆ।
ਕੀ ਪਤਾ ਉਹਨਾਂ ਨੂੰ ਹੋਣੀ ਅਕਲ ਆ ਜੇ ਜੇ ਪਹਿਲਾਂ ਨਹੀਂ ਆਈ ਤੇ।
ਵੀ ਠੰਡਾ ਜਿਹਾ ਰਹਿੰਦਾ ਵਾ ਤੇ ਜੇ ਅੰਤਰੀ ਧੁੱਪ ਲੱਗ ਜੇ ਤੇ ਬੜਾ ਔਖਾ ਹੋ ਜਾਂਦਾ ਵਾ।
ਬੜਾ ਗਏ ਚੱਲ ਇਹ ਆ ਵੀ ਕੰਮ ਕੁਮ ਸੰਭ ਗਿਆ, ਦੁਬਾਰਾ ਕਰਾਇਆ।
ਦੱਸ ਰੁਪਿੰਦਰ, ਕਿੱਦਾਂ ਦੀਆਂ ਗੱਲਾਂ ਕਰਨ ਡਈਆਂ? ਜੋ ਮੰਨਣ ਵਾਲੀ ਹੋਊ ਤਾਂ ਮੰਨ ਲੂੰਗੀ, ਤੂੰ ਗੱਲ ਤੇ ਕਰ ਮੇਰੇ ਨਾਲ।
ਗੱਲ ਮੰਮੀ ਇਦਾਂ ਗੱਲ ਮੰਮੀ ਇਦਾਂ ਵਾ, ਜਦੋਂ ਵੇਖਾਂ ਉਦੋਂ ਰੋਣ ਦੀ ਹੁੰਦੀ ਆ। ਹੁਣ ਵੀ ਗਈ ਸੀ ਨਾ ਮੈਂ ਜ਼ਿਆਦਾ, ਉਹਦੇ ਕੋਈ ਭਰਾ ਦਾ ਫੋਨ ਆਉਣ ਡਿਆ ਸੀ, ਗਲਤ ਜਿਹਾ ਹੋਈ ਜਾਂਦਾ।
ਫੇਰ ਕਰੋ ਹੋਰ ਇਹਨਾਂ ਨੂੰ ਪਤਾ ਨੀ ਲੱਗਾ।
ਗੱਲ ਮੰਮੀ ਜੀ ਇਦਾਂ ਵਾ, ਮੈਂ
ਕਮੀ ਤਾਂ ਮਹਿਸੂਸ ਹੁੰਦੀ ਆ। ਕੀ ਕਰਨਾ
ਚਲੋ ਹੈ ਤਾਂ ਸਹੀ ਆ, ਪਰ ਮੰਮੀ ਜੀ ਭਰਾ ਭਰਜਾਈ ਚੰਗੇ ਹੋਣ ਨਾ ਤੇ ਮਾਂ ਪਿਓ ਵੀ ਚਲੋ ਘੱਟ ਚੇਤੇ ਆਉਂਦੇ ਆ।
ਕਰਨਾ ਕੋਈ ਗੱਲ ਨਹੀਂ, ਕਰੀ ਜਾਣ।
ਕਰੋ ਕੀ ਗੱਲ ਕੋਈ ਤੁਸੀਂ? ਲੋਕਾਂ ਦੇ ਕਿਹੜੀ ਗੱਲ ਵਾ, ਕਰੀ ਜਾਣ ਜਿੰਨੇ ਗੱਲ ਕਰਨੀ ਆ।
ਸੰਦੀਪ, ਕਰੀਏ ਕੀ ਹੁਣ? ਤੇ ਉਧਰ ਜਾਵਾਂ ਮੋਕੇ ਭਾਈ ਘਰ, ਮੁਖਤਿਆਰ ਭਾਈ ਕਵਾਂ ਕਿ ਮੁਖੇ ਭਾਈ? ਸੰਦੀਪ, ਜੇ ਮੁਖਤਿਆਰ ਭਾਈ ਘਰ ਜਾਵਾਂ, ਉਹ ਵੀ ਚੱਜ ਨਾਲ ਬੋਲ ਦੇਣੀ ਆ ਹੁਣ।
one.
ਮੈਨੂੰ ਫੇਰ ਚੇਤਾ ਭੁੱਲ ਗਿਆ ਮੈਂ ਸਟਾਰਟ ਕਿੱਥੋਂ ਕਰਨਾ।
ਕੋਈ ਗੱਲ ਨਹੀਂ, ਤੁਸੀਂ ਇੱਥੋਂ ਸ਼ੁਰੂ ਕਰੋ। one.
ਇਹੋ ਜਿਹੇ ਪਰਮੀਤ ਦਲਜੀਤ ਨੇ ਪਹਿਲੇ ਧਿਆਨ ਤੇ ਰੱਖਿਆ ਹੁੰਦਾ ਨਾ ਤਾਈ ਜੀ।
ਤਾਈ ਜੀ ਨੂੰ ਪਹਿਲਾਂ ਕਿੱਥੇ ਪੁੱਛਦੇ ਸੀ? ਜਦੋਂ ਪਤਾ ਲੱਗਾ ਵੀ ਜੋਤ ਦੇ ਨਾਲ ਸਭ ਕੁਝ ਕਰ ਦੇਣਾ ਤੇ ਉਦੋਂ ਇਹ ਦਵਾਈ ਲੈਣ ਚੱਲ ਪਏ ਵੀ ਚੱਲ ਤਾਈ ਮੰਮੀ ਦਾ ਖਿਆਲ ਰੱਖਾਂਗੇ ਤੇ
ਕਿ ਲੋਕੀ ਸੱਚੀਆਂ ਗੱਲਾਂ ਕਰਨ ਡੇ ਆ ਬਸ।
ਹੁਣ ਜੋਤ ਵਿਚਾਰੀ ਵੱਲ ਵੇਖੋ, ਉਹਨੇ ਭੋਗ ਤੱਕ ਰਹਿਣਾ ਸੀ।
ਤੇ ਕਿੱਥੇ ਲੱਗਦਾ ਹੁੰਦਾ।
ਆਵਾਂਗੇ ਦਲਜੀਤ, ਟਾਈਮ ਹੀ ਨਹੀਂ ਲੱਗਣ ਡਿਆ।
ਦਲਜੀਤ ਕਹਤਾ ਹੈਗੀ ਆ।
ਨਾ।
ਬੋਲੋ ਕੀ ਬੋਲ।
ਇਹ ਤੁਹਾਨੂੰ ਪਹਿਲਾਂ ਸੋਚਣਾ ਚਾਹੀਦਾ ਸੀ।
ਇਹ ਤੇਰੀ ਗੱਲ ਹੈਗੀ, ਪਰ ਜਦੋਂ ਭਾਈ
ਨਹੀਂ ਬਹੁਤ ਤੂੰ ਗਲਤ ਕੀਤਾ, ਪਰ ਚਲੋ ਕੋਈ ਗੱਲ ਨਹੀਂ, ਹੁਣ ਡੁੱਲਿਆਂ ਬੇਰਾਂ ਦਾ ਇਹ ਆਏਗੀ।
ਸਾਂਭ ਕੇ ਦੱਸੋ ਵੀ ਆਪਾਂ ਘਰ ਚਲਾ ਸਕਦੇ ਹਾਂ।
ਉਹ ਚਲੋ ਘਰ ਤੇ ਅਸੀਂ ਸਾਂਭਣੀ ਡਏ ਆ।
ਲੈ।
ਘਰ ਤੇ ਅਸੀਂ ਸਾਂਭਣੀ ਡਏ ਆ, ਗਾਂ ਸਾਂਭਣਾ ਹੀ ਪੈਣਾ ਸਾਨੂੰ, ਇਕੱਲੇ ਰਹਿ ਗਏ ਹੁਣ।
ਹੁਣ ਕੀ ਕਰੀਏ ਹੁਣ? ਜਿੰਨੇ ਜੋਗਾ ਹੈਗਾ ਮੈਂ ਦਵਾਈ ਦਵਾਉਂਦਾ ਰਿਹਾ ਵਾਂ, ਇੰਨਾ ਗਲਤ ਵੀ ਨਹੀਂ ਕੀਤਾ ਮੈਂ, ਇੰਨਾ ਇੱਥੋਂ ਕਰਨਾ। ਚਲੋ।
two one.
ਇਹ ਹੈ ਕਿੱਥੋਂ?
ਭਾਜੀ ਨੇ ਕਹਿਣਾ।
ਮੇਰਾ ਕਹਿਣਾ
two one.
ਉਹ ਕਰਨਾ ਕੀ ਆ ਦਲਜੀਤ?
ਠੀਕ ਹੈ।
ਕਰੋ ਫੋਨ ਹੁਣ, ਕੀ ਕਹਿੰਦੀ ਆ ਸੁਣ ਲਓ ਉਹਦੀਆਂ ਵੀ।
ਕੱਟ ਦੇ ਮਾੜਾ, ਮੈਨੂੰ ਨੰਬਰ ਪਤਾ ਨਹੀਂ।
ਇੱਥੋਂ।
ਹੈਲੋ ਹੈਲੋ, ਤੇ ਪੈਲੀ ਦੇ ਲਾਲਚ ਚ ਮਾਂ ਨੂੰ ਹੀ ਮਾਰ ਦਿੱਤਾ।
ਸੰਦੀਪ ਕਹਤਾ ਕੱਟੇ ਮੁੜੇ ਸੰਦੀਪ।
ਆ।
ਕੀ ਪਤਾ ਉਹਨਾਂ ਨੂੰ ਹੁਣੀ ਅਕਲ ਆ ਜੇ ਜੇ ਪਹਿਲਾਂ ਨਹੀਂ ਆਈ ਤੇ।
ਵੀ ਠੰਡਾ ਜਿਹਾ ਰਹਿੰਦਾ ਵਾ ਤੇ ਜੇ ਅੰਤਰੀ ਧੁੱਪ ਲੱਗ ਜੇ ਤੇ ਬੜਾ ਔਖਾ ਹੋ ਜਾਂਦਾ ਵਾ।
ਬੜਾ ਗਏ, ਚੱਲ ਇਹ ਆ ਵੀ ਕੰਮ ਕੁਮ ਸੰਭ ਗਿਆ, ਦੁਬਾਰਾ ਕਰਾਇਆ।
ਦੱਸ ਰੁਪਿੰਦਰ, ਕਿੱਦਾਂ ਦੀਆਂ ਗੱਲਾਂ ਕਰਨ ਡਈਆਂ? ਜੇ ਮੰਨਣ ਵਾਲੀ ਹੋਊ ਤਾਂ ਮੰਨ ਲੂੰਗੀ, ਤੂੰ ਗੱਲ ਤੇ ਕਰ ਮੇਰੇ ਨਾਲ।
ਗੱਲ ਮੰਮੀ ਇਦਾਂ
three two one.
ਗੱਲ ਮੰਮੀ ਇਦਾਂ ਵਾ, ਜਦੋਂ ਵੇਖਾਂ ਉਦੋਂ ਰੋਣ ਦੀ ਹੁੰਦੀ ਆ। ਹੁਣ ਵੀ ਗਈ ਸੀ ਨਾ, ਮੈਂ ਜ਼ਿਆਦਾ ਉਹਦੇ ਕੋਈ ਭਰਾ ਦਾ ਫੋਨ ਆਉਣ ਡਿਆ ਸੀ, ਗਲਤ ਜਿਹਾ ਹੋਈ ਜਾਂਦੀ।
ਫੇਰ ਕਰੋ ਤੋਰਾ ਇਹਨਾਂ ਨੂੰ ਪਤਾ ਨੀ ਲੱਗਾ।
ਗੱਲ ਮੰਮੀ ਜੀ ਇਦਾਂ ਵਾ, ਮੈਂ ਚਲੋ ਹੈ ਤਾਂ ਸਹੀ ਆ, ਪਰ ਮੰਮੀ ਜੀ ਭਰਾ ਭਰਜਾਈ ਚੰਗੇ ਹੋਣ ਨਾ ਤੇ ਮਾਂ ਪਿਓ ਵੀ ਚਲੋ ਘੱਟ ਚੇਤੇ ਆਉਂਦੇ ਆ।
ਕਮੀ ਤਾਂ ਮਹਿਸੂਸ ਹੁੰਦੀ ਆ। ਕੀ ਕਰਨਾ
ਕਰਨਾ ਕੋਈ ਗੱਲ ਨਹੀਂ, ਕਰੀ ਜਾਣ,
ਕਰੋ ਕੀ ਗੱਲ ਕੋਈ ਤੁਸੀਂ? ਲੋਕਾਂ ਦੇ ਕਿਹੜੀ ਗੱਲ ਵਾ, ਕਰੀ ਜਾਣ ਜਿੰਨੇ ਗੱਲ ਕਰਨੀ ਆ।
ਸੰਦੀਪ, ਕਰੀਏ ਕੀ ਹੁਣ? ਤੇ ਉਧਰ ਜਾਵਾਂ ਮੋਕੇ ਭਾਈ ਘਰ, ਮੁਖਤਿਆਰ ਭਾਈ ਕਵਾਂਗੇ ਮੁਖੇ।
two one.
Sandeep, ਜੇ ਮੁਖਤਿਆਰ ਭਾਜੀ ਘਰ ਜਾਵਾਂ, ਉਹ ਵੀ ਚੱਜ ਨਾਲ ਬੋਲਦੇ ਨਹੀਂ ਆ ਹੁਣ।
one.
ਮੈਨੂੰ ਫੇਰ ਚੇਤਾ ਭੁੱਲ ਗਿਆ ਮੈਂ ਸਟਾਰਟ ਕਿੱਥੋਂ ਕਰਨਾ।
ਕੋਈ ਗੱਲ ਨਹੀਂ, ਤੁਸੀਂ ਇੱਥੋਂ ਸ਼ੁਰੂ ਦੋ ਇੱਕ।
ਇਹੋ ਜਿਹੇ ਪਰਮੀਤ ਦਲਜੀਤ ਨੇ ਪਹਿਲੇ ਧਿਆਨ ਤੇ ਰੱਖਿਆ ਹੁੰਦਾ ਨਾ ਤਾਈ ਜੀ।
ਤਾਈ ਜੀ ਨੂੰ ਪਹਿਲਾਂ ਕਿੱਥੇ ਪੁੱਛਦੇ ਸੀ? ਜਦੋਂ ਪਤਾ ਲੱਗਾ ਵੀ ਜੋਤ ਦੇ ਨਾਲ ਸਭ ਕੁਝ ਕਰ ਦੇਣਾ ਤੇ ਉਦੋਂ ਇਹ ਦਵਾਈ ਲੈਣ ਚੱਲ ਪਏ ਵੀ ਚੱਲ ਤਾਈ ਮੰਮੀ ਦਾ ਖਿਆਲ ਰੱਖਾਂਗੇ ਤੇ
ਕਿ ਲੋਕੀ ਸੱਚੀਆਂ ਗੱਲਾਂ ਕਰਨ ਡੇ ਆ ਬਸ।
ਹੁਣ ਜੋਤ ਵਿਚਾਰੀ ਵੱਲ ਵੇਖੋ, ਉਹਨੇ ਭੋਗ ਤੱਕ ਰਹਿਣਾ ਸੀ।
ਤੇ ਕਿੱਥੇ ਲੱਗਦਾ ਹੁੰਦਾ।
ਆਵਾਂਗੇ ਦਲਜੀਤ, ਟਾਈਮ ਹੀ ਨਹੀਂ ਲੱਗਣ ਡਿਆ।
ਦਲਜੀਤ ਕਹਤਾ ਹੈਗੀ ਆ।
ਨਾ।
ਬੋਲੋ ਕੀ ਬੋਲ।
ਇਹ ਤਾਂ ਤੁਹਾਨੂੰ ਪਹਿਲਾਂ ਸੋਚਣਾ ਚਾਹੀਦਾ ਸੀ।
ਇਹ ਤੇਰੀ ਗੱਲ ਹੈਗੀ, ਪਰ ਜਦੋਂ ਭਾਈ
ਨਹੀਂ ਬਹੁਤ ਤੂੰ ਗਲਤ ਕੀਤਾ, ਪਰ ਚਲੋ ਕੋਈ ਗੱਲ ਨਹੀਂ, ਹੁਣ ਡੁੱਲਿਆ ਬੇਰਾਂ ਦਾ ਇਹ ਆਏਗੀ।
ਸਾਂਭ ਕੇ ਦੱਸੋ ਵੀ ਆਪਾਂ ਘਰ ਚਲਾ ਸਕਦੇ ਹਾਂ।
ਉਹ ਚਲੋ ਘਰ ਤੇ ਅਸੀਂ ਸਾਂਭਣੀ ਡਏ ਆ।
ਲੈ।
ਘਰ ਤੇ ਅਸੀਂ ਸਾਂਭਣੀ ਡਏ ਆ, ਗਾਂ ਸਾਂਭਣਾ ਹੀ ਪੈਣਾ ਸਾਨੂੰ, ਇਕੱਲੇ ਰਹਿ ਗਏ ਹੁਣ।
ਹੁਣ ਕੀ ਕਰੀਏ ਹੁਣ? ਜਿੰਨੇ ਜੋਗਾ ਹੈਗਾ ਮੈਂ ਦਵਾਈ ਦਵਾਉਂਦਾ ਰਿਹਾ ਵਾਂ, ਇੰਨਾ ਗਲਤ ਵੀ ਨਹੀਂ ਕੀਤਾ ਮੈਂ, ਇੰਨਾ ਇੱਥੋਂ ਕਰਨਾ। ਚਲੋ।
ਦੋ ਇੱਕ।
ਇਹ ਹੈ ਕਿੱਥੋਂ?
ਭਾਜੀ ਨੇ ਕਹਿਣਾ।
ਮੇਰਾ ਕਹਿਣਾ
ਦੋ ਇੱਕ।
ਉਹ ਕਰਨਾ ਕੀ ਆ ਦਲਜੀਤ?
ਠੀਕ ਹੈ।
ਕਰੋ ਫੋਨ ਹੁਣ, ਕੀ ਕਹਿੰਦੀ ਉਹ ਸੁਣ ਲਓ ਉਹਦੀਆਂ ਵੀ।
ਕੱਟ ਦੇ ਮਾੜਾ, ਮੈਨੂੰ ਨੰਬਰ ਪਤਾ ਨਹੀਂ।
ਇੱਥੋਂ।
ਹੈਲੋ ਹੈਲੋ, ਤੇ ਪੈਲੀ ਦੇ ਲਾਲਚ ਚ ਮਾਂ ਨੂੰ ਹੀ ਮਾਰ ਦਿੱਤਾ।
ਸੰਦੀਪ ਕਹਤਾ ਕੱਟੇ ਮੁੜੇ ਸੰਦੀਪ।
ਆ।
ਕੀ ਪਤਾ ਉਹਨਾਂ ਨੂੰ ਹੋਣੀ ਅਕਲ ਆ ਜੇ ਜੇ ਪਹਿਲਾਂ ਨਹੀਂ ਆਈ ਤੇ।